ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ। ਇੰਨੇ ਦਿਨ ਹੋ ਗਏ ਨੇ, ਘਰ 'ਚ ਕਲੇ ਕਲੇਸ਼ ਵੇਖਿਆ ਜੇ? ਆ ਗਈ ਕਲੇ ਘਰ 'ਚ, ਉਹਨੇ ਉਹਨੂੰ ਪਾਣੀ ਹੈ। ਤੁਹਾਨੂੰ ਸਾਰਾ ਹੀ ਪਤਾ ਹੈ, ਮੈਨੂੰ ਵੀ ਪਤਾ ਹੈ, ਮੰਮੀ ਨੂੰ ਵੀ ਪਤਾ ਹੈ। ਚਲੋ ਮੰਮੀ ਤਾਂ ਹੁਣ ਮਾਮਾ ਜੀ ਵੱਲ ਗਏ ਨੇ, ਪਰ ਇਹਨੂੰ ਕੋਈ ਸ਼ਰਮ ਥੋੜੀ ਹੈਗੀ ਹੈ।
ਸਿਮਰ, ਕੀ ਗੱਲ ਆ? ਕਿਉਂ ਇਦਾਂ ਕਰਨੀ ਤੂੰ?
ਭਾਜੀ, ਮੈਂ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਇਹ ਕੰਮ ਤੋਂ ਸਾਰਾ ਰੌਲਾ ਦੇ ਪਾਉਣ। ਕਹਿੰਦੇ ਕੰਮ ਕਰਵਾ ਤੇ ਮੇਰੀ ਸੁਖਮਨ ਰੋਂਦੀ, ਮੈਂ ਉਹਦੇ ਲਾਗੇ ਚਲੀ ਤੇ ਮੇਰੇ ਨਾਲ ਬੋਲਣ ਦਿਆ ਪੈਂਦੇ। ਨਾਲੇ ਉਧਰ ਵੀ ਇਹੋ ਗੱਲ ਕਿ ਸਾਹਿਲ ਨੂੰ ਮੈਂ ਇਹੋ ਗੱਲ ਕਹੀ, ਜਦੋਂ ਸੁਖਮਨ ਦੀ ਗੱਲ ਆਉਂਦੀ ਨਾ, ਉੱਥੇ ਮੈਨੂੰ ਸਾਰਾ ਕੰਮ ਛੱਡ ਕੇ ਉਹਦੇ ਕੋਲ ਜਾਣਾ ਪੈਂਦਾ ਵਾ।
ਅਸੀਂ ਜਾਣਾ ਨਾ। ਸੁਖਮਨ ਸੁੱਤੀ ਹੋਈ ਹੈ, ਉਦੋਂ ਇਹਨੂੰ ਮੈਂ ਕੋਈ ਕੰਮ ਨਹੀਂ ਕਿਹਾ। ਮੈਂ ਕਿਹਾ ਅਸੀਂ ਜਾਣਾ ਹੈ, ਕਿਸ ਤਰ੍ਹਾਂ 2-3 ਦਿਨਾਂ 'ਚ ਸ਼ਾਪਿੰਗ ਕੰਪਲੀਟ ਕਰਾਂਗੇ, ਕਿੰਨਾ ਸਮਾਨ ਲਿਆਉਣ ਵਾਲਾ। ਤੇ ਮੈਂ ਤੈਨੂੰ ਇਹੀ ਕਿਹਾ, ਚਾਰ ਫੁਲਕੇ ਲਾ ਲਾ, ਮੈਂ ਸਬਜ਼ੀ ਭਾਜੀ ਬਣਾਤੀ ਤੇ ਰਾਤ ਦੀ ਸਬਜ਼ੀ ਵਾਸਤੇ ਕੱਟ ਦੇ। ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਚੜ੍ਹ ਗਈ ਹੈ।
ਕਿਹਦੇ ਲਈ ਲਾ ਕੇ ਜਾਣੇ ਆ? ਕਿਹਦੇ ਲਈ ਲਾ ਕੇ ਜਾਣੇ? ਆਪਣੇ ਲਈ? ਆਪਣੇ ਲਈ ਲਾ ਕੇ ਜਾਣੇ ਕਿ ਇਹਨਾਂ ਲਈ ਲਾ ਕੇ ਜਾਣੇ ਜੀ? ਮੈਂ ਸਾਹਿਲ ਲਈ ਆਪੇ ਕਰ ਲੂੰਗੀ, ਤੁਸੀਂ ਆਪਣਾ ਕਰਕੇ ਜਾਓ। ਮੈਂ ਤੁਹਾਨੂੰ ਕਿਹਾ ਕਿ ਨਾ ਕਰੋ।
ਆ ਤੂੰ ਤੇ ਉਹਨੂੰ ਖਿਲਾਰਨਾ ਹੀ ਨਹੀਂ ਘਰ ਦੇ ਕੰਮ 'ਚ, ਤੂੰ ਤਾਂ ਉਹਨੂੰ ਤੋਰਤਾ ਸ਼ਹਿਰੋਂ ਬਾਹਰ ਕੰਮ ਵਾਸਤੇ।
ਮੰਮੀ 2 ਮਿੰਟ ਲਈ ਬਾਹਰ ਗਈ ਆ ਤੇ ਤੁਸੀਂ ਨਾਲ ਹੀ ਚਬੜ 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 ਕਰਨ ਲੱਗ ਪਈਆਂ ਦੋਵੇਂ ਜਣੇ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਇਸ ਹਿਸਾਬ ਨਾਲ ਮੰਮੀ ਬਾਹਰ ਜਾਇਆ ਕਰੂ, ਤੁਸੀਂ ਤੇ ਘਰੇ ਲੜੀ ਜਾਇਆ ਕਰੋਗੇ।
ਮੈਂ ਨਹੀਂ ਲੜਦੀ।
ਭਾਜੀ, ਮੇਰੇ ਨਾਲ ਮੱਥਾ ਮਾਰਨ ਦੀ ਲੋੜ ਨਹੀਂ। ਇਹਦੀ ਜਿਹੜੀ ਜ਼ੁਬਾਨ ਨੂੰ ਕੰਟਰੋਲ ਕਰਕੇ ਰੱਖੋ। ਇਹ ਜਿਹੜੀ ਨਵੀਂ ਨਵੀਂ ਨਾ ਤੋਤੀ ਜਦੋਂ ਉੱਡਦੀ ਨਾ, ਪਤਾ ਲੱਗ ਜਾਂਦਾ ਕਿ ਕਿੱਦਾਂ ਪਿੰਜਰੇ 'ਚ ਪਾਈਦੀ ਹੈ।
ਚਲ ਠੀਕ ਹੈ, ਮੇਰੀ ਗੱਲ ਸੁਣ, ਧਿਆਨ ਰੱਖੋ, ਗੱਲ ਨਹੀਂ।
ਥੋੜਾ ਚਿਰ ਹੀ ਹੈ ਬਸ।
ਇੱਧਰ ਆ, ਮੇਰੀ ਗੱਲ ਸੁਣ। ਉਹ ਆ ਗਏ, ਛੱਡੋ ਗੱਲ। ਆ ਕੰਮ ਬਾਅਦ ਚ ਕਰ ਲਿਓ ਰਸੋਈ ਚੋਂ। ਰਸੋਈ 'ਚ ਲੜਦੀ ਰਹਿੰਦੀ ਜਨਾਨੀਆਂ, ਮੈਂ ਹਿਸਾਬ ਲਾਇਆ।
ਮੈਂ ਲੜਦੀ ਨਹੀਂ ਸੀ ਪਈ, ਮੈਂ ਉਹਨੂੰ ਥੋੜਾ ਜਿਹਾ ਕੰਮ ਕਿਹਾ ਵਾ। ਸਵੇਰ ਦੀ ਵਿਹਲੀ ਬੈਠੀ ਹੋਈ ਸੀ, ਮੈਂ ਕਿਹਾ ਚੱਲ ਹੁਣ ਸੁਖਮਨ ਸੁੱਤੀ ਹੈ ਤੇ ਥੋੜਾ ਜਿਹਾ ਤੇ ਚੱਲ ਬੰਦਾ ਕੰਮ ਕਰ ਲੈਂਦਾ। ਮੈਂ ਕੱਲੀ ਸਵੇਰ ਦੀ ਲੱਗੀ, ਸਫਾਈਆਂ ਕਰਾਂ, ਕੱਪੜੇ ਧੋਵਾਂ, ਭਾਂਡੇ ਧੋਵਾਂ, ਰੋਟੀ ਬਣਾਵਾਂ, ਥੋੜਾ ਬਹੁਤਾ ਤਾਂ ਬੰਦਾ ਨਾਲ ਕਰਦਾ ਨਾ। ਮੈਂ ਦੱਸੋ ਕੀ ਥੱਕ ਨਹੀਂ ਸਕਦੀ? ਨਾਲ ਅਸੀਂ ਮਾਰਕੀਟ ਜਾਣਾ ਹੈ, ਸਮਾਨ ਲਿਆਣਾ ਕਰਨਾ ਸੀ, ਮੈਂ ਫ੍ਰੀ ਹੋਣਾ ਸੀ।
ਅੰਜੂ, ਮੇਰੀ ਗੱਲ ਸੁਣ, ਜਦੋਂ ਪਹਿਲਾਂ ਸ਼ੰਮੀ ਸੀ ਨਾ ਇੱਥੇ, ਸ਼ੰਮੀ ਸਾਰਾ ਕੰਮ ਸਾਂਭ ਲੈਂਦੀ ਸੀ। ਇਹਨੂੰ ਕੋਈ ਕੰਮ ਨਹੀਂ ਕਹਿੰਦੀ, ਨਾ ਇਹਨੇ ਪਹਿਲਾਂ ਕੋਈ ਕੰਮ ਕੀਤਾ ਸੀਗਾ ਹੈ। ਏਦਾਂ ਆਪਣਾ ਘਰ ਦਾ ਮਾੜਾ ਮੋਟਾ ਜਿਹਾ ਝਾੜ ਪੂੰਝ ਕਰ ਲੈਂਦੀ ਹੁੰਦੀ ਸੀ ਤੇ ਪਈ ਰਹਿੰਦੀ ਹੁੰਦੀ ਸੀ। ਉਹ ਸਾਰਾ ਕੰਮ ਸਾਂਭ ਲੈਂਦੀ। ਛੱਡ ਭਰਾ, ਤੂੰ ਕਰ ਲਿਆ ਕਰ।
ਯਾਰ, ਮੈਂ ਨੌਕਰ ਹਾਂ ਘਰ ਦੀ? ਆਫਟਰ ਆਲ ਮੈਂ ਵੱਡੀ ਨੂੰਹ ਬਣਨਾ ਘਰ ਦੀ, ਨਵਾਂ ਨਵਾਂ ਵਿਆਹ ਮੇਰਾ ਕਮਾਣਾ ਮੈਂ, 4 ਦਿਨ ਮੈਂ ਉਦਾਂ ਨਹੀਂ ਬਹਿਣਾ ਹੈਗਾ, ਤੇ ਚੱਲ ਥੋੜਾ ਬਹੁਤਾ ਤਾਂ ਮੇਰੇ ਨਾਲ ਹੈਲਪ ਕਰੇ ਕੰਮ ਦੀ।
ਤੇ ਜ਼ਰੂਰੀ ਕਲੇਸ਼ ਪਾਉਣਾ ਵਾ?
ਮੈਂ ਕਲੇਸ਼ ਨਹੀਂ ਪਾਉਂਦੀ, ਮੈਂ ਤੁਹਾਨੂੰ ਸਮਝਾਉਂਦੀ ਐ। ਸ਼ੰਮੀ ਨੇ ਉਹਨੂੰ ਸਿਰ ਤੇ ਚੜਾ ਕੇ ਰੱਖਿਆ ਸੀ, ਤਦੇ ਤੇ ਇੰਨੀ ਜ਼ਬਾਨ ਚਲਾਉਂਦੀ ਸੀ, ਨਾ ਕੋਈ ਕੰਮ ਕਰਦੀ ਸੀ। ਤੁਸੀਂ ਮੇਰੇ ਵੱਲ ਉਹਨੂੰ ਹੈਂਡਲ ਕਰੋ, ਮੈਂ ਆਪੇ ਉਹਨੂੰ ਤਰੀਕੇ ਨਾਲ ਸਮਝਾ ਲਾਂਗੀ। 2-4 ਦਿਨ ਚੂੰ ਚੂੰ ਕਰੇਗੀ, ਆਪੇ ਤਰੀਕੇ ਨਾਲ ਕੰਮ ਵੀ ਕਰੇਗੀ ਤੇ ਸਾਰੇ ਵੱਲੋਂ ਠੀਕ ਤਰ੍ਹਾਂ ਬੋਲਣਾ ਵੀ ਸਿੱਖ ਲਏਗੀ।
ਮੇਰੀ ਗੱਲ ਸੁਣ, ਚੱਲ ਜਿੱਦਾਂ ਵੀ ਤੈਨੂੰ ਲੱਗਦਾ ਸਹੀ ਆ। ਮੇਰੀ ਗੱਲ ਸੁਣੋ, ਕਲੇਸ਼ ਨਾ ਪਾਓ। ਆ ਲਾਗੇ ਰੌਲਾ ਪਾਉਂਦੇ ਨਾ, ਕਿੰਨਾ ਬੁਰਾ ਲੱਗਦਾ। ਉਹਦਾ ਤਾਂ ਚੱਲ ਪਤਾ ਸਾਰਿਆਂ ਨੂੰ ਚੱਲ ਗਈ ਉਹ ਹੈ, ਤੇ ਤੁਹਾਡਾ ਹਲੇ ਆਪਣਾ ਵਿਆਹ ਵੀ ਨਹੀਂ ਹੋਇਆ, ਲੋਕਾਂ ਨੇ ਕੀ ਕਹਿਣਾ ਵਾ, ਹਲੇ ਤੇ ਵਿਆਹ ਵੀ ਨਹੀਂ ਹੋਇਆ ਤੇ ਹੁਣੇ ਇਹ ਕੰਮ ਹੁੰਦੇ ਇਹਨਾਂ ਦੇ ਘਰੇ।
ਮੈਂ ਤਾਂ ਸਿਰਫ ਕੰਮ ਨੂੰ ਲੈ ਕੇ ਗੱਲ ਕੀਤੀ ਨਾ, ਕਲੇਸ਼ ਵਾਲਾ ਤਾਂ ਕੋਈ ਗੱਲ ਹੀ ਨਹੀਂ ਮੈਂ ਕੀਤੀ ਗੀ। ਦੱਸੋ ਨਾ, ਸ਼ੰਮੀ ਉਹ ਤਾਂ ਤੁਹਾਡੇ ਘਰ ਦੀ ਕੰਮ ਵਾਲੀ ਬਣ ਕੇ ਰਹਿੰਦੀ ਸੀ, ਉਹ ਚਲ ਗਈ ਤਾਂ ਤੁਸੀਂ ਕਹਿੰਦੇ ਉਹਦੀ ਜਗ੍ਹਾ ਹੁਣ ਮੈਂ ਕੰਮ ਵਾਲੀ ਬਣ ਜਾਵਾਂ? ਕੀ ਇਹ ਚੰਗੀ ਗੱਲ ਹੈਗੀ ਹੈ?
ਇਹ ਕੋਈ ਤਰੀਕਾ ਥੋੜੀ ਹੈਗਾ ਵੈ। ਫਿਰ ਤੁਹਾਨੂੰ ਕੰਮ ਵਾਲੀ ਚਾਹੀਦੀ ਸੀ ਨਾ।
ਯਾਰ, ਮੈਂ ਕਦੋਂ ਕਿਹਾ ਕੰਮ ਵਾਲੀ ਚਾਹੀਦੀ ਆ? ਮੇਰੀ ਗੱਲ ਸੁਣ, ਤੂੰ ਕੰਮ ਵੰਡ ਲਿਆ ਕਰ ਕਿ ਤਰੀਕੇ ਨਾਲ ਸਮਝਾ ਪਿਆਰ ਨਾਲ।
ਕਿਹਦੇ ਨਾਲ ਵੰਡਾਂ? ਮੰਮੀ ਕਹਿੰਦੇ ਮੇਰੇ ਕੋਲ ਤਾਂ ਉੱਠ ਕੇ ਤੁਰਨ ਨਹੀਂ ਹੁੰਦਾ, ਗੋਡੇ ਲੈ ਕੇ ਬੈਠੇ ਰਹਿਣਗੇ, ਦਰਦ ਹੁੰਦੀ ਰਹਿੰਦੀ ਹੈ। ਉਹ ਕਹਿੰਦੀ ਮੈਂ ਸੁਖਮਨ ਨੂੰ ਚੁੱਕ ਕੇ ਬਸ ਬੈਠੀ ਰਵਾਂ, ਬਚੀ ਕੁਚੀ ਮੈਂ ਇਕੱਲੀ। ਤੇ ਮੈਂ ਕਿਹਨੂੰ ਕਹਿਣਾ, ਦੱਸੋ?
ਮੇਰੀ ਗੱਲ ਸੁਣ, ਕੋਈ 100 ਤਰੀਕੇ ਹੁੰਦੇ ਆ, ਮੰਮੀ ਨੂੰ ਸਮਝਾ ਪਿਆਰ ਨਾਲ, ਮੰਮੀ ਤੇਰੀ ਗੱਲ ਵੀ ਸੁਣ ਲੈਂਦੇ ਆ। ਮੰਮੀ ਨੇ ਆਪੇ ਕਰਵਾ ਲੈਣਾ ਤੂੰ।
ਕੋਈ ਗੱਲ ਨਹੀਂ। ਤੁਸੀਂ ਕਿੱਧਰ ਗਏ ਸੀ, ਮੈਨੂੰ ਦੱਸੋ ਪਹਿਲਾਂ।
ਓ ਯਾਰ, ਉਹ ਪੰਗਾ ਤੈਨੂੰ ਪਤਾ ਸਾਰਾ, ਮੈਂ ਕਰਨ ਗਿਆ ਹਾਂ ਡਿਵੋਰਸ ਦਾ, ਉਹ ਮਿਲ ਕੇ ਆਇਆ ਵਕੀਲ ਨੂੰ। ਆਹੋ, ਮੈਂ ਉਹ ਕਲੀਅਰ ਹੋ ਜੇ ਕੰਮ ਤੇ ਸਾਰਾ ਖਤਮ ਹੋ ਮੇਰਾ।
ਤੇ ਕੀ ਕਹਿੰਦਾ ਫਿਰ ਵਕੀਲ?
ਉਹ ਕਹਿੰਦਾ ਕੋਈ ਨਹੀਂ, ਦੋਵਾਂ ਚੌਹਾਂ ਦਿਨਾਂ ਦੀ ਖੇਡ ਆ ਹੋਰ ਬਸ।
ਚਲੋ ਵਧੀਆ ਹੈ। ਕੋਈ ਦੇਣਾ ਕਰਨਾ ਤੇ ਨਹੀਂ ਨਾ ਉਹਨੂੰ ਪਏਗਾ ਵਕੀਲ ਨੂੰ, ਕਹੋ ਪੱਕੇ ਪੈਰੀਂ ਕੋਈ ਕੰਮ ਕਰੇ ਕਿ ਤੁਹਾਨੂੰ ਨਾ ਉਹਨੂੰ ਕੁਝ ਦੇਣਾ ਕਰਨਾ ਪਵੇ।
ਮੈਨੂੰ ਕੀ ਦੇਣਾ ਪੈਣਾ? ਅਗਲੇ ਬੰਨੇ ਹੁਣ ਉਹ ਕੀ ਕਹਿੰਦੀ ਹੋਏ ਤੇ ਉਹਦੇ ਤੇ ਨਾ ਡਿਪੈਂਡ ਕਰਦਾ ਵਾ। ਬਾਕੀ ਉਹ ਸੰਮਣ ਪਹੁੰਚ ਜਾਣੇ ਇਹਨੂੰ ਇੱਕ ਅੱਧੀ ਦਿਹਾੜੀ 'ਚ, ਪਤਾ ਲੱਗ ਜਾਣਾ ਸਾਰਾ ਕੁਝ।
ਵਧੀਆ ਫਿਰ।
ਸਹੀ ਹੈ ਨਾ? ਬਸ ਨਿਬੜ ਜੇ ਕੰਮ ਫਿਰ ਕੋਈ ਟੈਨਸ਼ਨ ਨਹੀਂ ਮੈਨੂੰ।
ਆਪਾਂ ਫਿਰ ਚੱਲੀਏ ਫਿਰ।
ਵੈਸੇ ਵੀ ਮੇਰੇ ਖਿਆਲ ਨਾਲ ਰਾਹ 'ਚ ਨਹੀਂ ਆਉਂਦੀ ਆਪਣੇ। ਆਪਾਂ ਆਪਣਾ ਕੰਮ ਕਰੀਏ, ਜਿਹੜੀ ਵਿਆਹ ਦੀਆਂ ਤਿਆਰੀਆਂ ਉਹ ਕਰੀਏ ਆਪਾਂ।
ਤਲਾਕ ਵਾਲੀ ਗੱਲ ਦੱਸ ਕੇ ਤੇ ਤੁਸੀਂ ਸੱਚੀ ਮੇਰਾ ਰਾਂਝਾ ਖੁਸ਼ ਕਰਤਾ ਜੇ।
ਚਲੋ।
ਮੇਰੀ ਗੱਲ ਸੁਣੋ।
ਖੁਸ਼ ਹੋਏ ਜੀ।
ਹਾਂ, ਬਿਲਕੁਲ। ਮੈਂ ਕੀ ਕਹਿ ਰਹੀ ਸੀ, ਬਾਕੀ ਚੀਜ਼ਾਂ ਤਾਂ ਬਾਅਦ ਚ ਆ ਹੀ ਜਾਣਗੀਆਂ। ਪਹਿਲਾਂ ਵਿਆਹ ਵਾਲਾ ਸੂਟ ਲੈ ਆਈਏ ਜਾ ਕੇ, ਇੱਕ ਵਧੀਆ ਜਿਹਾ ਸੋਹਣਾ ਜਿਹਾ ਸੂਟ ਹੋਵੇ, ਮੈਚਿੰਗ ਨਾਲ ਪੱਗ ਹੋਏਗੀ ਤੁਹਾਡੀ। ਮੈਨੂੰ ਦੱਸੋ ਨਾ, ਤੁਹਾਡਾ ਫੇਵਰੇਟ ਕਲਰ ਕਿਹੜਾ ਹੈ? ਰੈੱਡ ਹੈ, ਔਰੇਂਜ ਹੈ, ਮਜੰਟਾ ਹੈ? ਦੱਸੋ।
ਉਹ ਸਾਰੇ ਕਲਰ ਫੱਬ ਜਾਂਦੇ ਮੈਨੂੰ।
ਨਹੀਂ।
ਤੁਸੀਂ ਮੈਨੂੰ ਜਿਹੜਾ ਤੁਹਾਨੂੰ ਵਧੀਆ ਲੱਗੂਗਾ ਨਾ, ਤੇ ਤੁਸੀਂ ਉਹੀ ਲੈ ਆਓ।
ਜਿਹੜੇ ਕਲਰ ਦੀ ਤੁਸੀਂ ਪੱਗ ਬੰਨ੍ਹਣੀ, ਉਸੇ ਕਲਰ ਦਾ ਸੂਟ ਪਾਣਾ ਹੈ। ਰਾਣੀ ਬਣਨਾ ਨਾ ਤੁਹਾਡੀ।
ਹਾਂ।
ਰਾਣੀ ਹਾਰ ਵੀ ਪਾਣਾ ਮੈਂ।
ਇਹੋ ਗੱਲ ਮੈਂ ਤੈਨੂੰ ਕਹਿਣ ਦਿਆਂ, ਜਿਹੜਾ ਤੂੰ ਸੂਟ ਲਏਂਗੀ ਨਾ, ਉਸੇ ਕਲਰ ਦੀ ਮੈਂ ਪੱਗ ਲੈ ਲੂੰਗਾ। ਦੱਸ, ਤੂੰ ਸੂਟ ਲੈ ਆਪਣੀ ਪਸੰਦ ਦਾ ਕਰ।
ਮੈਚਿੰਗ ਮੈਂ ਤੁਹਾਡੇ ਨਾਲ ਕਰਨੀ ਹੈ। ਤੁਸੀਂ ਮੇਰੇ ਨਾਲ ਕਿਉਂ ਐਸਾ ਦੱਸਣ ਦੇ ਹੋ ਕਿ ਮੈਂ ਸੂਟ ਦੱਸਾਂ? ਤੁਸੀਂ ਦੱਸੋ ਨਾ, ਪੱਗ ਕਿਹੜੇ ਕਲਰ ਦੀ ਬੰਨੋਗੇ?
ਕਿਉਂਕਿ ਪੱਗ ਤਾਂ ਮਿੰਟਾਂ 'ਚ ਪਸੰਦ ਆਣੀ ਨਾ, ਤੁਹਾਡੇ ਸੂਟ ਪਸੰਦ ਆਉਣ ਦੀ ਗੱਲ ਹੈ ਨਾ, ਸੂਟ ਤੁਹਾਨੂੰ ਪਸੰਦ ਨਹੀਂ ਆਉਣਾ ਛੇਤੀ ਕਿਤੇ।
ਕੋਈ ਗੱਲ ਨਹੀਂ, ਤੁਸੀਂ ਪਸੰਦ ਕਰ ਲੈਣਾ।
ਚੱਲ ਠੀਕ ਹੈ।
ਠੀਕ ਹੈ ਨਾ?
ਪੱਕੀ ਗੱਲ ਨਾ, ਮੇਰੀ ਪਸੰਦ ਦਾ ਲੈ ਲੋਗੇ?
ਬਿਲਕੁਲ ਲਵਾਂਗੀ, ਕਿਉਂ ਨਹੀਂ ਲਵਾਂਗੀ?
ਚੱਲ ਜੰਨੇ ਆ, ਚਲੋ ਕਰ ਆਉਣੇ ਸ਼ਾਪਿੰਗ ਹੈ ਵਧੀਆ ਤਰੀਕੇ ਨਾਲ। ਮੇਰੀ ਗੱਲ ਸੁਣੋ, ਤੁਸੀਂ ਤਾਂ ਪੂਰੇ ਖੁਸ਼ ਜੇ, ਸਹੀ ਹੈ ਨਾ? ਆ ਮੇਰੇ ਸਿਰ ਤੇ ਥੋੜੀ ਟੈਨਸ਼ਨ ਹੈ ਉਧਰ ਦੀ, ਉਹ ਨਿਬੇੜ ਲਾਂ ਨਾ, ਫਿਰ ਮੇਰੀ ਵੀ ਫਿਕਰ ਮੁੱਕ ਜਾਣੀ ਸਾਰੀ।
ਤੁਸੀਂ ਟੈਨਸ਼ਨ ਨਾ ਲਵੋ, ਕਿਹੜੀ ਗੱਲੋਂ ਟੈਨਸ਼ਨ ਲੈਂਦੇ ਹੋ? ਉਹ ਤੇ ਨਾ ਮੁੜ ਇੱਧਰ ਆ ਰਹੀ ਹੈ, ਤੇ ਜੋ ਵੀ ਕਰਨਾ ਪਰਮਾਤਮਾ ਨੇ ਵੇਖਿਓ ਸਹੀ ਕਰ ਦੇਣਾ ਹੈਗਾ ਵਾ। ਤੁਸੀਂ ਆਪਣਾ ਮੂਡ ਠੀਕ ਕਰੋ, ਉਹਨੂੰ ਥੋੜਾ ਵੇਖ ਲਓ।
ਉਹਨੂੰ ਮੈਂ ਸਮਝਾਉਣਾ ਜਾ ਕੇ, ਕੋਈ ਗੱਲ ਨਹੀਂ ਹੈ। ਮੇਰੀ ਗੱਲ ਸੁਣੋ, ਜਦੋਂ ਮੰਮੀ ਨਹੀਂ ਨਾ ਹੁੰਦੀ ਘਰੇ ਤੇ ਨਾ ਲਿਆ ਕਰੋ ਪੰਗੇ, ਉਹਦੇ ਨਾਲ ਲਾਗੇ ਨਾ ਰਿਹਾ ਕਰੋ, ਪਰਾਂ ਰਿਹਾ ਕਰੋ, ਆਪਦਾ ਕੰਮ ਕਰਿਆ ਕਰੋ।
ਮੈਂ ਪੰਗੇ ਲੈਂਦੀ ਹਾਂ?
ਤੇ ਹੋਰ।
ਚਲੋ, ਨਹੀਂ ਲੈਂਦੀ ਪੰਗੇ।
ਤੈਨੂੰ ਪਤਾ ਉਹਨਾਂ ਦਾ।
ਨਹੀਂ ਲਵਾਂਗੀ।
ਸਹੀ ਹੈ ਨਾ? ਉਹ ਤਾਂ ਪਹਿਲਾਂ ਹੀ ਸੜੀ ਪਈ ਹੈ ਉਹਦੀ ਭੈਣ ਦੇ ਕਰਕੇ।
ਚੱਲੀਏ ਫਿਰ। ਹਾਂ, ਉਹ ਤੇ ਹੈ।
ਹਨਾ?
ਥੋੜਾ ਜਿਹਾ ਤਾਂ ਦਿਖਾਵਾ ਦਿਖਾਣ ਦੇ ਹੀ ਹੈ।
ਮੇਰੀ ਗੱਲ ਸੁਣੋ, ਜਿੰਨੀ ਜਲਦੀ ਇਹ ਆਪਣੀ ਭੈਣ ਦੀ ਜਗ੍ਹਾ ਮੈਨੂੰ ਦੇ ਦੇਗੀ ਨਾ, ਓਨਾ ਹੀ ਚੰਗਾ ਹੋਏਗਾ।
ਸਹੀ ਗੱਲ।
ਘਰ 'ਚ ਕਲੇਸ਼ ਵੀ ਖਤਮ ਹੋ ਜਾਏਗਾ ਤੇ ਸੁੱਖ ਸ਼ਾਂਤੀ ਵੀ ਆ ਜਾਏਗੀ।
ਇਹ ਬਿਨਾਂ ਗੱਲ ਤੋਂ ਆਪਣੀ ਜਿੱਦ ਤੇ ਪਈ ਆ।
ਪਰ ਸਮਝ ਤਾਂ ਉਹਨੂੰ ਚਾਹੀਦੀ ਹੈ ਨਾ, ਰਿਸ਼ਤਿਆਂ ਨੂੰ ਸਮਝ ਲੈਣਾ ਚਾਹੀਦਾ ਹੈ, ਕੌਣ ਗਿਆ ਹੈ, ਕੌਣ ਆਇਆ ਹੈ।
ਆਪਣਾ ਪਰਿਵਾਰ ਵੇਖੇ, ਉਹਦਾ ਘਰ ਵੇਖੇ, ਜਵਾਕ ਵੇਖੇ ਉਹਦੇ, ਹੈਂ? ਸਾਹਿਲ ਨਾ ਵੇਖੇ, ਹੈਂ? ਇਹ ਮੇਰੇ ਪਿੱਛੇ ਪਤਾ ਨੀ ਕਾਹਲੀ ਪਈ ਆ।
ਚਲੋ, ਇਹ ਗੱਲਾਂ ਤੇ ਹੁਣ ਮੈਟਰ ਨਹੀਂ ਕਰਦੀਆਂ। ਇਹ ਤਾਂ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਕੌਣ ਕੀ ਚਾਹੁੰਦਾ ਸਾਡੇ ਤੋਂ। ਪਰ ਅਸੀਂ ਹੁਣ ਉਹਨਾਂ ਨੂੰ ਥੋੜੀ ਦੇਖਣਾ ਹੈ, ਅਸੀਂ ਆਪਣੀਆਂ ਖੁਸ਼ੀਆਂ ਵੱਲ ਵੀ ਧਿਆਨ ਦੇਣਾ ਹੈ। ਗੱਲ ਸੁਣੋ, ਮੈਂ ਰੈਡੀ ਹੋ ਜਾਨੀ ਆ, ਤੁਸੀਂ ਵੀ ਹੋ ਜਾਓ ਤੇ ਚਲੋ ਚੱਲੀਏ ਫਿਰ, ਹੋ ਆਈਏ ਟਾਈਮ ਨਾਲ ਹੀ।
ਰੈਡੀ ਹੋਣ ਦੀ ਕੀ ਲੋੜ ਹੈ, ਇਦਾਂ ਸੋਹਣੇ ਲੱਗਣ ਡਏ ਜੇ। ਕੀ ਲੋੜ ਆ?
ਅੱਛਾ।
ਹਾਂ।
ਨਹੀਂ, ਤੁਹਾਡੇ ਨਾਲ ਅਕਸਰ ਮਾਰਕੀਟ ਜਾਣਾ, ਸ਼ਾਪਿੰਗ ਕਰਨ, ਤਿਆਰ ਤੇ ਹੋਵਾਂਗੀ ਥੋੜਾ
ਚਲੋ ਹੋ ਜਾਓ ਰੈਡੀ, ਮੈਂ ਤਾਂ ਤਿਆਰ ਹਾਂ। ਮੇਰੀ ਗੱਲ ਸੁਣੋ, ਚਲੋ ਹੋ ਜਾਓ ਰੈਡੀ ਫਿਰ, ਮੈਂ ਨਾ ਮਾੜਾ ਜਿਹਾ ਮੱਥਾ ਮਾਰਨਾ ਉਹਦੇ ਨਾਲ, ਉਹਨੂੰ ਸਮਝਾਉਣਾ।
ਚਲੋ, ਆ ਜਾਓ ਫਿਰ।
ਲੱਗਦਾ ਸੁਖਮਨ ਲਈ ਨਾ ਪਾਣੀ ਗਰਮ ਕਰ ਲੈਂਦੀ ਆ, ਜੇ ਰੋਕੂਗੀ ਤੇ ਮੈਂ ਆਪੇ ਦੇ ਦੇ। ਆਂਦੀ ਮੈਂ ਸਫਾਈ ਕੀਤੀ ਰਸੋਈ ਦੀ, ਆਹ ਸਫਾਈ ਕੀਤੀ, ਵੇਖ ਖਲਾਰਾ ਉਦਾਂ ਹੀ।
ਸਿਮਰਤ।
ਹਾਂਜੀ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ।
ਦੱਸੋ।
ਕਿਉਂ ਇੱਕਦਮ ਚੜੀ ਰਹਿਨੀ 24 ਘੰਟੇ ਤੂੰ, ਹੈਂ?
ਲੈ ਭਾਜੀ, ਤੁਸੀਂ ਮੇਰੇ ਨਾਲ ਆ ਕੇ ਬੋਲਣ ਦੀ ਬਜਾਏ ਉਹਦੇ ਨਾਲ ਬੋਲੋ ਹਾਂ। ਆ ਜਦੋਂ ਦੀ ਇਸ ਘਰ ਵਿੱਚ ਆਈ ਨਾ, ਤੁਹਾਨੂੰ ਵੀ ਪਤਾ ਆ, ਉਦੋਂ ਦੀ ਲੜਾਈਆਂ ਹੋਣੀ ਸ਼ੁਰੂ ਹੋਈਆਂ, ਨਹੀਂ ਤੇ ਪਹਿਲਾਂ ਕਦੀ ਲੜਾਈ ਨਹੀਂ ਹੋਈ।
ਬਾਊ, ਤੈਨੂੰ ਮੈਂ ਲੜਨ ਥੋੜੀ ਆਇਆ, ਤੈਨੂੰ ਸਮਝਾਉਣ ਆਇਆ। ਮੇਰੀ ਗੱਲ ਸੁਣ, ਸ਼ੰਮੀ ਚਲ ਗਈ ਹੁਣ ਇੱਥੋਂ। ਇਹ ਗੱਲ ਸਮਝ ਲੈ।
ਸਮਝੀ।
ਤੈਨੂੰ ਪਤਾ ਵਾ, ਹੁਣ ਇਹ ਆ ਗਈ ਘਰ 'ਚ ਤੇ ਇਹਦੇ ਨਾਲ ਰਲ ਕੇ ਰਹਿਣਾ ਪੈਣਾ ਤੈਨੂੰ। ਤੇ ਕੀ ਫਾਇਦਾ ਵਾ ਐਵੇਂ ਲੋਕਾਂ ਨੂੰ ਤਮਾਸ਼ਾ ਵਿਖਾਉਂਦੇ ਫਿਰਦੇ ਉੱਚੀ ਉੱਚੀ ਬੋਲ ਕੇ?
ਠੀਕ ਹੈ।
ਤੇ ਸ਼ੰਮੀ ਸੀ ਨਾ ਜੋ ਇੱਥੇ, ਚਲ ਬੇਸ਼ੱਕ ਤੁਸੀਂ ਲੜਦੀਆਂ ਨਹੀਂ, ਪਰ ਮੈਂ ਕਦੀ ਇਹਨਾਂ ਨੂੰ ਤੁਹਾਨੂੰ ਵੇਖਿਆ ਨਹੀਂ ਕਿ ਤੁਹਾਡੀ ਇੰਨੀ ਦੂਰ ਦੂਰ ਤੱਕ ਆਵਾਜ਼ ਜਾਂਦੀ ਹੈ।
ਇਹੋ ਤੇ ਗੱਲ ਆ ਨਾ, ਜਦੋਂ ਸ਼ੰਮੀ ਹੁੰਦੀ ਉਦੋਂ ਲੜਾਈ ਦਾ ਕੋਈ ਰੀਜ਼ਨ ਹੀ ਨਹੀਂ ਹੁੰਦਾ ਸੀ, ਉਹ ਆਪੇ ਆਪਣਾ ਵੇਖ ਲੈਂਦੇ ਹੁੰਦੇ ਸੀ। ਪਰ ਜਦੋਂ ਦੀ ਇਹ ਇਸ ਘਰ ਵਿੱਚ ਆਈ ਨਾ, ਕਿਸੇ ਨਾ ਕਿਸੇ ਦੀ ਗੱਲ ਲੈ ਕੇ ਇਹਨੇ ਮੇਰੇ ਕੋਲ ਆਉਣਾ ਹੀ ਹੁੰਦਾ ਆ ਕਿ ਸਿਮਰਤ ਖਿਜੇ ਤੇ ਮੇਰੇ ਨਾਲ ਲੜਾਈ ਕਰੇ। ਇਹ ਖੁਦ ਪੁਆੜੇ ਦੀ ਜੜ ਬਣਦੀ ਆ। ਮੈਂ ਕਦੀ ਨਹੀਂ ਇਹਨਾਂ ਬੈਸਣ ਗਈ। ਜੇ ਮੈਂ ਉੱਥੇ ਬੈਠੀ ਆ ਤੇ ਮੈਨੂੰ ਬੈਠੀ ਰਹਿਣ ਦੇਣੀ। ਇਹਦਾ ਕੀ ਹੱਕ ਮਤਲਬ ਵੀ ਬੈਠੀ ਆ, ਆਹ ਕਰ ਲਾ, ਉਹ ਕਰ ਲਾ। ਕੀ ਗੱਲ, ਇਸ ਘਰ 'ਚ ਨਹੀਂ ਰਹਿੰਦੀ? ਰਹਿੰਦੀ ਆ ਨਾ, ਆਪਣਾ ਕੰਮ ਕਰ ਲੈ।
ਯਾਰ, ਮੇਰੀ ਗੱਲ ਸਮਝ, ਥੋੜਾ ਬਹੁਤਾ ਕੰਮ ਤੂੰ ਵੀ ਕਰ ਲਿਆ ਕਰੇਂਗੀ ਤੇ ਫਿਰ ਕੀ ਆ?
ਮੇਰੀ ਗੱਲ ਸੁਣ ਲਓ ਭਾਜੀ, ਮੈਂ ਇਸ ਘਰ ਵਿੱਚ ਸਿਰਫ ਸਾਹਿਲ ਕਰਕੇ ਆਈ ਤੇ ਆਪਣੇ ਬੱਚੇ ਕਰਕੇ ਆਈ ਹਾਂ। ਨਾ ਹੀ ਮੈਂ ਤੁਹਾਡੇ ਕਰਕੇ ਆਈ, ਨਾ ਹੀ ਮੈਂ ਮੰਮੀ ਕਰਕੇ ਆਈ ਤੇ ਨਾ ਹੀ ਮੈਂ ਇਹਦੇ ਨਾਲ ਲੜਨ ਲਈ ਇੱਥੇ ਆਈ ਹਾਂ।
ਤੇ ਇਦਾਂ ਤਾਂ ਲੜਾਈਆਂ ਪੈਣੀਆਂ ਪੈਣੀਆਂ ਵਾ। ਮੇਰੀ ਗੱਲ ਸਮਝੋ, ਆਪਣਾ ਕੰਮ ਤੇ ਕਰਨਾ ਹੀ ਪੈਣਾ ਫਿਰ ਵੀ ਨਾ।
ਇਹੋ ਤੇ ਗੱਲ ਆ, ਮੈਂ ਆਪਣਾ ਕੰਮ ਕਰਦੀ ਆ, ਇਹ ਆਪਣਾ ਕਰ ਲਿਆ ਕਰੇ। ਜੇ ਇਹਨੇ ਇੱਥੇ ਰਹਿਣਾ ਨਾ, ਜੇ ਰੋਟੀ ਖਾਣੀ ਆ ਤੇ ਬਣਾਉਣੀ ਪੈਣੀ ਆ, ਜੇ ਕੱਪੜੇ ਪਾਉਣੇ ਆ ਤੇ ਧੋਣੇ ਪੈਣੇ ਆ। ਜੇ ਇੱਥੇ ਤੁਰਨਾ ਫਿਰਨਾ ਨਾ, ਪੈਰ ਲੈ ਕੇ ਗੰਦੇ ਮੰਦੇ ਜਿਹੜੇ ਤੁਰੇ ਫਿਰਦੀ ਆ, ਸਫਾਈਆਂ ਵੀ ਆਪ ਕਰਨੀਆਂ ਪੈਣੀਆਂ ਵਾ।
ਮੈਨੂੰ ਲੱਗਦਾ ਤੁਹਾਡੀ ਬਣਨੀ ਨਹੀਂ ਦੋਵਾਂ ਦੀ ਆਪਸ ਵਿੱਚ, ਨਿਭਣੀ ਨਹੀਂ ਆ, ਪਰ ਫਿਰ ਵੀ ਹੱਥ ਜੋੜੇ ਤੁਹਾਡੇ ਅਗਾੜੀ, ਸਮਝ ਜੋ ਕੋਈ ਨਾ ਕੋ, ਠੀਕ ਹੈ ਨਾ? ਮੈਂ ਜੇ ਚੱਲਿਆ ਕਿਸੇ ਬੰਨੇ ਤੇ ਮੈਨੂੰ ਕਰ ਲੈਣ ਦਿਓ ਆਪਣਾ ਕੰਮ।
ਮੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ, ਮੇਰਾ ਆਪਣਾ ਦਿਮਾਗ ਬਹੁਤ ਆ, ਮੈਂ ਸਮਝਦੀ ਹਰ ਗੱਲ ਨੂੰ।
ਕਿਤੇ ਤੂੰ ਇਹਦਾ ਕਰਕੇ ਤੇ ਖਾਰ ਤਾਂ ਨਹੀਂ ਖਾਂਦੀ ਤੂੰ? ਸ਼ੰਮੀ ਦਾ ਕਰਕੇ ਤੂੰ ਸਾਰਾ ਕੁਝ ਕਰਨ ਦੀ ਮੇਰੇ ਨਾਲ।
ਮੈਨੂੰ ਕੀ ਲੋੜ ਪਈ ਆ? ਰਹਿਣਾ ਤੁਸੀਂ ਉਹਦੇ ਨਾਲ, ਮੈਂ ਥੋੜੀ। ਤੁਸੀਂ ਰੱਖੋ ਭਾਵੇਂ ਉਹ ਅੱਜ ਅੰਜੂ ਰੱਖੀ, ਕੱਲ ਨੂੰ ਕੋਈ ਹੋਰ ਰੱਖੋ, ਮੈਨੂੰ ਕੀ ਮਤਲਬ ਹੈ? ਜੋ ਮਰਜ਼ੀ ਕਰੋ। ਤੇ ਨਾਲੇ ਮੈਂ ਤੁਹਾਨੂੰ ਪਹਿਲੀ ਗੱਲ ਕਹਿ ਦਿੱਤੀ ਜੀ, ਜਿੱਥੇ ਸ਼ੰਮੀ ਦੀਦੀ ਨਾ, ਉੱਥੇ ਸ਼ੰਮੀ ਦੀਦੀ ਹੀ ਆ। ਚਾਹੇ ਤੁਸੀਂ ਅੰਜੂ ਰੱਖੋ, ਚਾਹੇ ਕੋਈ ਹੋਰ ਰੱਖੋ, ਮੇਰੇ ਲਈ ਅੱਜ ਵੀ ਉਸ ਥਾਂ ਤੇ ਉਹ ਹੀ ਤੇ ਉਹਨੇ ਹੀ ਰਹਿਣਾ ਵਾ।
ਉਹ ਤੇਰੇ ਤੇ ਹੈ ਨਾ, ਮੇਰੀ ਜ਼ਿੰਦਗੀ ਬਦਲ ਗਈ ਹੁਣ, ਠੀਕ ਹੈ?
ਤੁਹਾਡੀ ਬਦਲੀ ਆ ਨਾ, ਸਾਡੀ ਤੇ ਨਾ ਬਦਲੀ।
ਮੈਂ ਉਹਨੂੰ ਕੱਢ ਚੁੱਕਾ ਆਪਣੀ ਜ਼ਿੰਦਗੀ ਚੋਂ, ਹੁਣ ਅੰਜੂ ਆ ਗਈ ਆ, ਇਹ ਵੀ ਸਮਝ ਲਾ, ਮੈਂ ਸਮਝਾ ਚੁੱਕਾ ਤੈਨੂੰ। ਨਾਲੇ ਤੈਨੂੰ ਸਾਰਾ ਪਤਾ ਵਾ, ਸਮਝਾਉਣ ਦੀ ਲੋੜ ਨਹੀਂ ਆ ਇਹ ਕਾਹਦਾ ਕਰਕੇ ਹੋਇਆ ਤੇ ਕਿਉਂ ਹੋਇਆ ਵਾ।
ਤੁਹਾਡੇ ਮਨ 'ਚ ਇੰਨੀ ਖਾਰ ਆ ਗਈ ਸ਼ੰਮੀ ਦੀਦੀ ਲਈ। ਤੁਸੀਂ ਉਹ ਰਣਜੀਤ ਜੀ ਨਾ ਕਿ ਜਿਹੜਾ ਸ਼ੰਮੀ ਦੀਦੀ ਦੇ ਅੱਗੇ ਪਿੱਛੇ ਭੱਜੇ ਫਿਰਦੇ ਸੀ, ਸ਼ੰਮੀ ਸ਼ੰਮੀ ਕਰਦੇ ਤੁਹਾਡੀ ਜ਼ੁਬਾਨ ਥੱਕਦੀ ਸੀ।
ਯਾਰ ਖਾਰ ਵਾਲੀ ਕਿਹੜੀ ਗੱਲ ਆ, ਮੈਂ ਕਿੰਨਾ ਸਮਝਾਇਆ ਵਾ।
ਤੁਹਾਨੂੰ ਇੰਨੀ ਨਫ਼ਰਤ ਹੈ ਤੇ ਖਾਰ ਹੈ ਦੀਦੀ ਤੋਂ, ਜਿਹੜਾ ਤੁਸੀਂ ਇਦਾਂ ਕਰਨ ਦੇ ਜੀ ਉਹਨਾਂ ਨਾਲ।
ਉਹ ਕੋਈ ਖਾਰ ਨਹੀਂ ਖਾਂਦਾ ਮੈਂ। ਉਹ ਗੱਲ ਫੇਰ ਸ਼ੰਮੀ ਸ਼ੰਮੀ ਸ਼ੰਮੀ, ਉਹ ਤੋਂ ਖਾਰ ਖਾਨਾ ਤੇ ਇਹ ਖਾਨਾ ਵਾ। ਮੇਰੀ ਗੱਲ ਸੁਣ, ਮੈਨੂੰ ਕੋਈ ਜਿੰਨਾ ਚਿਰ ਇੱਥੇ ਹੈ ਨਾ, ਸ਼ੰਮੀ ਦੀ ਕੋਈ ਗੱਲ ਨਹੀਂ ਕਰਨੀ ਇੱਥੇ। ਉਹ ਨਿਕਲ ਚੁੱਕੀ ਮੇਰੀ ਜ਼ਿੰਦਗੀ ਦੇ ਵਿੱਚ ਹੁਣ। ਉਹ ਮੇਰੀ ਗੱਲ ਸੁਣ, ਜੋ ਵੀ ਹੁੰਦਾ ਨਾ ਸਹੀ ਹੁੰਦਾ ਵਾ। ਹੁਣ ਦੁਬਾਰਾ ਦੁਬਾਰਾ ਉਹ ਗੱਲ ਨਾ ਕਰ ਤੇ ਨਾ ਸਾਡੇ ਦੋਵਾਂ ਭਰਾ ਭਰਾ ਦਾ ਨਾ ਸਿਰ ਨਾ ਪੜਵਾ ਦਿਓ ਇਹ ਗੱਲਾਂ ਦਾ ਕਰਕੇ, ਲੜਾਈ ਦਾ ਕਰਕੇ। ਤੇ ਤੂੰ ਨਾ ਸਮਝ ਜਾ, ਜੋ ਵੀ ਕਰਨ ਦੀ ਆ ਆਪਣੇ ਹਿਸਾਬ ਨਾਲ ਰਹਿ ਤੇ ਆਪਣੇ ਮਤਲਬ ਦੇ ਵਿੱਚ ਰਹਿ, ਸਿੱਧੀ ਜੀ ਗੱਲ ਹੀ ਮੇਰੇ।
ਮੈਨੂੰ ਸਮਝਾਉਣ ਦੀ ਬਜਾਏ ਨਾ ਉਹਨੂੰ ਸਮਝਾਓ ਜਿਹੜੀ ਘਰੇ ਲਿਆਂਦੀ ਤੁਸੀਂ। ਕੱਲ ਦੀ ਆ ਕੇ ਆਈ ਨਹੀਂ ਤੇ ਲੜਾਈਆਂ ਪਾਉਣ ਡਿਆ ਪਈ ਆ। ਕਰ ਲਾ ਬੱਚੂ ਜਿੰਨਾ ਚਿਰ ਤੱਕ ਐਸ਼ ਹੁੰਦੀ। ਅਜੇ ਤੇ ਟ੍ਰੇਲਰ ਹੀ ਆ, ਫਿਲਮ ਤੇ ਤੁਹਾਨੂੰ ਪੂਰੀ ਅਜੇ ਮੈਂ ਦਿਖਾਉਣੀ ਆ। ਮੇਰੀ ਭੈਣ ਉੱਥੇ ਕਲਪਨ ਦੀ ਆ, ਰੋਂਦੀ ਆ, ਤੇ ਤੁਸੀਂ ਇੱਥੇ ਖੁਸ਼ ਰਹੋ। ਜੇ ਮੈਂ ਤੁਹਾਡਾ ਜੀਣਾ ਹਰਾਮ ਨਾ ਕਰ ਦਿੱਤਾ ਤੇ ਮੇਰਾ ਨਾਂ ਵੀ ਸਿਮਰਤ ਨਹੀਂ। ਤੁਹਾਨੂੰ ਕੀ ਲੱਗਦਾ ਕਿ ਮੈਂ ਇਸ ਘਰ ਵਿੱਚ ਸਾਹਿਲ ਕਰਕੇ ਆਈ ਆ? ਨਹੀਂ, ਇਸ ਘਰ ਵਿੱਚ ਮੈਂ ਤੁਹਾਨੂੰ ਸਬਕ ਸਿਖਾਉਣ ਲਈ ਆਈ ਆ। ਜੇ ਮੈਂ ਤੁਹਾਨੂੰ ਪੜ੍ਹਨੇ ਨਾ ਪਾ ਦਿੱਤਾ ਤੇ ਮੇਰਾ ਨਾਂ ਵੀ ਸਿਮਰਤ ਨਹੀਂ। ਬਣਾਉਣੀ ਆ ਤੁਹਾਡੇ ਲਈ ਪਰੌਂਠੇ ਤੇ ਮਾਂਜਦੀ ਤੁਹਾਡੇ ਭਾਂਡੇ। ਜੇ ਮੰਜੂ ਨੂੰ ਨੌਕਰਾਣੀ ਨਾ ਇੱਥੇ ਬਣਾ ਕੇ ਰੱਖਿਆ ਤੇ ਫਿਰ ਵੇਖ ਲਿਓ, ਤੁਸੀਂ ਵੀ ਕੀ ਯਾਦ ਕਰੋਗੇ ਮੈਨੂੰ।
ਕੀ ਕਰਦੀ ਪਈ ਆ?
ਕੁਛ ਨਹੀਂ, ਫੋਨ ਵੇਖਣ ਡਈ ਆ। ਚਾਹ ਪੀਣਾ ਹੈ? ਚਾਹ ਦਾ ਟਾਈਮ ਹੋਇਆ।
ਆਹੋ ਯਾਰ, ਚਾਹ ਪਿਆ ਦੇ ਯਾਰ।
ਬਣਾਵਾਂ?
ਬਣਾ ਦੇ।
ਅੱਛਾ।
ਇਹ ਆ ਵੀ ਮੌਸਮ ਦਾ ਫਰਕ ਪੈ ਗਿਆ ਨਾ।
ਹਾਂ, ਮੌਸਮ ਦਾ ਤੇ ਫਰਕ ਪੈ ਗਿਆ। ਤੇ ਚਾਹ ਬਣਾਉਣ ਤੋਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਾਂ ਪਹਿਲੋਂ ਕਿ ਬਾਅਦ ਚ ਕਰਾਂ?
ਨਹੀਂ ਨਹੀਂ, ਕਰ ਲਾ, ਕਿਹੜੀ ਗੱਲ ਹੈਗੀ ਬੋਲ।
ਗੱਲ ਤਾਂ ਮੈਂ ਹੀ ਦੱਸਣੀ ਆ, ਸ਼ੰਮੀ ਕਿੱਥੇ?
ਸ਼ੰਮੀ ਉਧਰ ਬੈਠੀ ਹੋਈ ਓ।
ਅੱਛਾ, ਉਹ ਨਾ ਸ਼ੰਮੀ ਦੀ ਨਾ ਫਰੈਂਡ ਆਈ ਸੀ।
ਸ਼ੰਮੀ ਦੀ ਫਰੈਂਡ?
ਮਤਲਬ ਕਿ ਉਹਨਾਂ ਦੇ ਸਹੁਰੇ ਫੈਮਿਲੀ ਦੇ ਨਾਲ ਦਾ ਘਰ ਹੈ ਤੇ ਉਹਦੀ ਬਣੀ ਹੋਣੀ ਛੱਤ ਤੋਂ।
ਆਹੋ, ਆਂਢ ਗੁਆਂਢ ਤੇ ਬਣ ਹੀ ਜਾਂਦਾ ਵਾ।
ਹਾਂ, ਤੇ ਉਹ ਨਾ ਆਈ ਸੀ ਤੇ ਉਹ ਕਹਿ ਕੇ ਗਈ ਹੈ ਸ਼ੰਮੀ ਨੂੰ ਵੀ ਤੂੰ ਇੱਥੇ ਬੈਠੀ ਕੀ ਕਰਨ ਡਈ ਆ? ਤੂੰ ਕੱਲ ਹਿੰਮਤ ਹਾਰ ਕੇ ਬਹਿ ਗਈ ਆ। ਉਹ ਬਿਨਾਂ ਤਲਾਕ ਕੀਤੇ ਦੂਜੀ ਵਹੁਟੀ ਲਿਆ ਕੇ ਬੈਠਾ ਤੇ ਵਿਆਹ ਦੀ ਤਿਆਰੀ ਕਰਨ ਡਿਆ, ਤੇ ਤੂੰ ਜਾ ਕੇ ਉੱਥੇ ਆਪਣਾ ਹੱਕ ਮੰਗ।
ਉਹ ਤਲਾਕ ਤੋਂ ਬਿਨਾਂ ਥੋੜਾ ਵਿਆਹ ਕਰ ਲੂਗਾ। ਜੇ ਸ਼ੰਮੀ ਦੀ ਹਾਂ ਹੋਏਗੀ ਫੇਰ ਕਰੂਗਾ, ਉਸ ਤਰ੍ਹਾਂ ਥੋੜਾ ਕਰਕੇ ਬਹਿ ਜਾਏਗਾ। ਉਹ ਤੇ ਉਹਨੂੰ ਵੀ ਪਤਾ, ਨਿਆਣਾ ਥੋੜਾ ਵਾ।
ਪਰ ਗੱਲਾਂ ਤਾਂ ਉਹ ਬਿਲਕੁਲ ਸਹੀ ਕਰਕੇ ਗਈ ਸੀ। ਵਾਕਈ ਆਪਾਂ ਇੱਧਰ ਲਿਆ ਕੇ ਬਿਠਾ ਦਿੱਤਾ, ਉਹਨਾਂ ਦੀ ਤੇ ਹਿੰਮਤ ਹੋਰ ਵੱਧ ਗਈ ਆ ਵੀ ਉਹ ਤੇ ਉੱਧਰ ਚਲ ਗਈ ਆ ਤੇ ਸਾਡਾ ਰਸਤਾ ਬਿਲਕੁਲ ਸਾਫ਼ ਹੋ ਗਿਆ ਤੇ ਇਹਦਾ ਵਿਆਹ ਕਰ ਦਿੰਦੇ ਆ ਰਣਜੀਤ ਦਾ। ਇਹਨੂੰ ਸਗੋਂ ਉੱਧਰ ਜਾਣਾ ਚਾਹੀਦਾ ਵਾ ਮੇਰੇ ਹਿਸਾਬ ਨਾਲ ਤੇ।
ਕਿਹਨੂੰ ਜਾਣਾ ਚਾਹੀਦਾ?
ਸ਼ੰਮੀ ਨੂੰ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਹੈਂ, ਉਹਨੂੰ ਮੈਂ ਹੋਰ ਦੁਖੀ ਕਰਦਾ? ਮਸਾਂ ਮਸਾਂ ਤੇ ਉਹਨੂੰ ਉੱਥੋਂ ਕੱਢ ਕੇ ਲਿਆਂਦਾ, ਤੈਨੂੰ ਨਹੀਂ ਪਤਾ ਤੇ ਜਨਾਨੀ ਲਿਆਂਦੀ ਦੂਜੀ।
ਪਤਾ ਤੇ ਹੈਗਾ ਵੇਖੋ, ਪਰ ਇਹ ਕੋਈ ਮਸਲੇ ਦਾ ਹੱਲ ਥੋੜੀ ਆ। ਆਪਾਂ ਉਹਨੂੰ ਇੱਧਰ ਲਿਆ ਕੇ ਬਿਠਾਇਆ ਵਾ, ਉਹ ਤੇ ਆਪਣੇ ਕੰਮ ਕਰੀ ਜਾਂਦੇ ਆ ਨਾ।
ਨਹੀਂ, ਮੈਨੂੰ ਗੱਲ ਸੁਣਾ, ਇਹ ਚ ਸਾਡੀ ਕਿਹੜੀ ਸਿਆਣਪ ਹੈਗੀ ਆ? ਹੈਂ? ਸ਼ੰਮੀ ਨੂੰ ਆਪਾਂ ਫੇਰ ਉੱਥੇ ਧੱਕਾ ਦੇ ਆਵਾਂ ਮੈਂ? ਤੂੰ ਕੀ ਚਾਹੁੰਦੀ ਆ? ਉੱਥੇ ਘੁੱਟ-ਘੁੱਟ ਕੇ ਰੋਵੇ ਮੁੜ ਕੇ।
ਮੈਂ ਤਾਂ ਸੋਚਿਆ
ਉਹਨੇ ਕਹਿਣਾ, ਸ਼ੰਮੀ ਨੇ ਪਤਾ ਮਨ ਚ ਕੀ ਆਉਣਾ ਵਾ, ਪਹਿਲੋਂ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਆ ਤੇ ਹੁਣ ਕਹਿੰਦੇ ਜਾ ਇਹਨੂੰ ਛੱਡ ਕੇ ਆ ਉੱਥੇ। ਉਹ ਕੁਛ ਸੋਚ ਸਮਝ ਲਿਆ ਕਰ ਗੱਲ ਨੂੰ, ਐਵੇਂ ਨਾ ਗੁੱਸਾ ਚੜਾ ਲਿਆ ਕਰ ਮੈਨੂੰ।
ਮੇਰਾ ਤੇ ਨਾ ਦਿਮਾਗ 'ਚ ਮਾਸਾ ਨਹੀਂ ਹੁਣ ਸਮਝ ਆਉਂਦੀ ਵੀ ਮੈਂ ਕਿਹੜੀ ਗੱਲ ਕਰਨੀ ਹੈ, ਕਿਹੜੀ ਨਹੀਂ। ਇੰਨੀ ਕੁ ਜ਼ਿਆਦਾ ਟੈਨਸ਼ਨ ਹੋ ਗਈ ਨਾ, ਜਦੋਂ ਉਸ ਕੁੜੀ ਨੂੰ ਮੈਂ ਰੋਂਦੀ ਵੇਖਦੀ ਨਾ, ਮੈਨੂੰ ਕੁਛ ਨਹੀਂ ਸਮਝ ਆਉਂਦੀ ਮੈਂ ਕਿਹੜੀ ਗੱਲ ਕਰਨੀ ਆ, ਕਿਹੜੀ ਨਹੀਂ ਕਰਨੀ, ਤੇ ਕਰੀਏ ਵੀ ਕੀ? ਮੈਂ ਤੇ ਉਦੋਂ ਜਦੋਂ ਉਹਦੀਆਂ ਗੱਲਾਂ ਸੁਣੀਆਂ ਨਾ, ਤੇ ਮੈਨੂੰ ਤਾਂ ਬਿਲਕੁਲ ਸਹੀ ਲੱਗਾ ਵੀ ਸ਼ੰਮੀ ਨੂੰ ਜਾਣਾ ਚਾਹੀਦਾ ਵਾ, ਆਪਣਾ ਹੱਕ ਲੈਣਾ ਚਾਹੀਦਾ। ਇੰਜ ਚੁੱਪ ਕਰਕੇ ਬੈਠੇ ਕਿ ਸਾਡਾ ਗੁਜ਼ਾਰਾ ਨਹੀਂ ਹੋਣਾ।
ਉਹ ਯਾਰ, ਹਜੇ ਭਰਾ ਹੈਗਾ ਵਾ ਨਾ, ਹੱਕ ਮੈਂ ਦਵਾਉਂਗਾ। ਤੇ ਨਾਲੇ ਅਸੀਂ ਸਿਮਰਤ ਨੂੰ ਭੇਜਿਆ ਨਾ, ਉਹਦਾ ਵੀ ਫੋਨ ਆਉਣ ਹੀ ਵਾਲਾ ਵਾ। ਮੈਨੂੰ ਫੋਨ ਕਰਨ ਡਈ ਸੀ, ਮੇਰਾ ਬਿਜੀ ਫੋਨ ਆਉਂਦਾ ਸੀ, ਮੁੜ ਕੇ ਮੈਂ ਲਾਇਆ ਤੇ ਉਹਦਾ ਬਿਜੀ ਆਈ ਜਾਂਦਾ ਫੋਨ। ਉਹਨੇ ਸਾਨੂੰ ਹੇਰ ਫੇਰ ਸਾਰਾ ਦੇਣਾ ਵਾ, ਚੱਲਣ ਕੀ ਦਿਆ ਉਸ ਘਰ ਦੇ ਵਿੱਚ।
ਨਾ, ਹੁਣ ਤੁਸੀਂ ਇਹ ਫਿਰ ਕਾਹਦਾ ਲੈਣਾ ਸਿਮਰਤ ਕੋਲੋਂ? ਜਦੋਂ ਤੁਸੀਂ ਉੱਥੇ ਕੁੜੀ ਭੇਜਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਸਿੱਧੀ ਤਰ੍ਹਾਂ ਗੱਲ ਕਰੋ ਹੁਣ ਉਹਦੇ ਨਾਲ, ਸ਼ੰਮੀ ਨਾਲ। ਉਹਦੇ ਕੋਲੋਂ ਮੰਗਾਓ ਡਿਵੋਰਸ ਪੇਪਰ ਤੇ ਸ਼ੰਮੀ ਨੂੰ ਕਹੋ ਸਾਈਨ ਕਰੋ, ਤੇ ਜਿਹੜਾ ਰਿਸ਼ਤਾ ਆਇਆ ਨਾ, ਆਪਾਂ ਚੁੱਪ ਕਰਕੇ ਕੁੜੀ ਦਾ ਉੱਥੇ ਕਰੀਏ ਵਿਆਹ। ਬਾਰ-ਬਾਰ ਸ਼ੰਮੀ ਰੋਂਦੀ ਹੈ ਨਾ, ਤੇ ਮੇਰੇ ਕੋਲ ਵੇਖੀ ਨਹੀਂ ਜਾਂਦੀ, ਮੈਨੂੰ ਬੜਾ ਦੁੱਖ ਲੱਗਦਾ ਵਾ।
ਚੱਲ ਠੀਕ ਆ ਤੇਰੀ ਗੱਲ, ਫਿਰ ਮੈਂ ਡਿਵੋਰਸ ਪੇਪਰ ਮੰਗਾ ਲੈਣਾ ਵਾ ਤੇ ਕਰਾਉਣਾ ਸਾਈਨ ਤੇ ਉਹਨਾਂ ਦੇ ਵੀ ਲੈ ਲੈਣਾ ਵਾ।
ਸ਼ੰਮੀ ਨਾਲ ਗੱਲ ਕਰ ਲਓ ਵੀ ਮੈਂ ਡਿਵੋਰਸ ਪੇਪਰ ਮੰਗਾਉਣ ਲੱਗਾ ਈ, ਤੇ ਬਸ ਤੂੰ ਉਧਰ ਨਹੀਂ ਜਾਣਾ, ਸਾਈਨ ਕਰ ਤੇ ਤੇਰਾ ਅਗਲਾ ਵੇਖੀਏ ਆਪਾਂ।
ਪਰ ਮੈਂ ਤੈਨੂੰ ਇੱਕ ਗੱਲ ਤੇਰੇ ਕੰਨੋਂ ਕੱਢਣਾ ਚਾਹੁੰਦਾ ਵਾਂ। ਤੂੰ ਕਹਿੰਦੀ ਨਾ ਬਾਹਰ ਕੁੜੀ ਨੂੰ ਭੇਜ ਦਈਏ, ਪਰ ਉਹਨੇ ਜਾਣਾ ਨਹੀਂ ਊ। ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਕਿਉਂਕਿ ਉਹ ਰੋਂਦੀ ਊ। ਜਦੋਂ ਅਸੀਂ ਰਿਸ਼ਤੇ ਦੀ ਗੱਲ ਕੀਤੀ ਤੇ ਕਿਸ ਤਰ੍ਹਾਂ ਭੁੱਬਾਂ ਭਰ ਭਰ ਕੇ ਰੋਈ ਸੀ। ਮੇਰੇ ਕੋਲ ਰੋਂਦੀ ਵੇਖਿਆ ਨਹੀਂ ਜਾਂਦਾ। ਦੱਸ ਮੈਂ ਕੀ ਕਰਾਂ?
ਕੋਈ ਨਹੀਂ, ਕੀ ਪਤਾ ਅਗਲਾ ਜੀਵਨ ਸਾਥੀ ਉਹਨੂੰ ਚੰਗਾ ਮਿਲ ਜੇ ਤੇ ਸਾਰੇ ਗਮ ਉਹਦੇ ਪਿਛਲੇ ਭੁੱਲ ਜਾਣ ਤੇ ਉਹ ਬਾਹਰ ਚੱਲ ਜੇ ਤੇ ਸਭ ਕੁਝ ਭੁੱਲ ਜੇ। ਮੈਂ ਤੇ ਕਹਿੰਦੀ ਇਸ ਤਰ੍ਹਾਂ ਹੀ ਹੋਵੇ।
ਉਹਦਾ ਜੀਵਨ ਸਾਥੀ ਅਸਲੀ ਪਤਾ ਕੌਣ ਆ? ਰਣਜੀਤ। ਉਹਦੇ ਦਿਲ ਚੋਂ ਕਿਸੇ ਨੇ ਕੋਈ ਨਹੀਂ ਮਿਟਾ ਸਕਦਾ।
ਮੈਂ ਮੰਨਨੀ ਤੁਹਾਡੀ ਗੱਲ, ਉਹਦਾ ਜੀਵਨ ਸਾਥੀ ਉਹ ਵਾ, ਜਦੋਂ ਉਹਨੇ ਨਹੀਂ ਉਹਨੂੰ ਅਪਣਾਇਆ ਤੇ ਉਹ ਕਿਵੇਂ ਕਹੇ ਵੀ ਇਹ ਮੇਰਾ ਜੀਵਨ ਸਾਥੀ ਆ?
ਅੱਛਾ, ਡਿਵੋਰਸ ਪੇਪਰ ਤੇ ਸਾਈਨ ਕਰਨ ਵਾਸਤੇ ਸ਼ੰਮੀ ਤਿਆਰ ਹੋ ਜੂਗੀ? ਤੂੰ ਇਹ ਗੱਲ ਕਰਨੀ ਸ਼ੰਮੀ ਨਾਲ, ਪੁੱਛ ਜੇ ਸਾਈਨ ਕਰਨ ਵਾਸਤੇ ਤਿਆਰ ਹੁੰਦੀ ਆ ਤੇ ਲੈ ਮੈਂ ਕੱਲ ਨੂੰ ਵਿਆਹ ਕਰ ਦੂੰਗਾ ਸ਼ੰਮੀ ਦਾ। ਮੈਨੂੰ ਕੀ ਲੋੜ ਪਈ ਆ ਵੀ ਉੱਥੇ ਦੁਬਾਰਾ ਭੇਜਾਂ ਇਹਨੂੰ ਮੈਂ?
ਮੈਂ ਪੁੱਛਾਂ ਸ਼ੰਮੀ ਨੂੰ?
ਹਾਂ, ਤੇ ਤੂੰ ਗੱਲ ਕਰ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਹੋਰ ਸਲਾਹ ਦਿੰਦੀ ਆ। ਸ਼ੰਮੀ ਨੂੰ ਕੀ ਪੁੱਛਣਾ ਵਾ ਵੀ ਡਿਵੋਰਸ ਪੇਪਰ ਮੰਗਾਈਏ ਕਿ ਨਾ ਮੰਗਾਈਏ? ਤੁਸੀਂ ਸਿੱਧਾ ਸੁਨੇਹਾ ਭੇਜੋ ਉਹਨਾਂ ਨੂੰ, ਉਹਨਾਂ ਨੂੰ ਕਹੋ ਪੇਪਰ ਤਿਆਰ ਕਰੋ ਤੇ ਸਿੱਧੇ ਸਾਡੇ ਘਰ ਭੇਜੋ ਸਾਈਨ ਕਰਕੇ, ਆਪਾਂ ਵੀ ਤੁਹਾਨੂੰ ਭੇਜੀਏ। ਬਾਰ-ਬਾਰ ਪੁੱਛਣ ਦਾ ਕੋਈ ਮਤਲਬ ਨਹੀਂ। ਕੁੜੀ ਜਿਹੜੀ ਰੋਂਦੀ ਆ ਨਾ ਤੇ ਮੇਰੇ ਕੋਲ ਵੇਖਿਆ ਨਹੀਂ ਜਾਂਦੀ। ਮਸਾਂ ਉਹਦੀ ਜਦੋਂ ਸਹੇਲੀ ਆਈ ਨਾ, ਬਾਅਦ ਚੋਂ ਇੰਨਾ ਰੋਈ, ਮਸਾਂ ਮੈਂ ਉਹਨੂੰ ਚੁੱਪ ਕਰਵਾਇਆ ਵਾ। ਇਹ ਥੋੜੀ ਆ ਸਾਰੀ ਉਮਰ ਉਹਨੇ ਹੁਣ ਰੋਂਦੀ ਹੀ ਰਹਿਣਾ ਵਾ।
ਤੇ ਮੈਂ ਕੀ ਚਾਹੁੰਦਾ? ਮੈਂ ਇਹੋ ਚਾਹੁੰਦਾ ਵਾਂ ਵੀ ਉਹਦਾ ਵਿਆਹ ਹੋ ਜੇ।
ਤੇ ਮੈਂ ਸ਼ੰਮੀ ਨੂੰ ਨਹੀਂ ਜੇ ਪੁੱਛਣਾ ਵੀ ਸ਼ੰਮੀ, ਤੂੰ ਡਿਵੋਰਸ ਦੇ ਤੇ ਪੇਪਰ ਤੇ ਸਾਈਨ ਕਰਨ ਲਈ ਤਿਆਰ ਆ? ਸਿੱਧੇ ਪੇਪਰ ਲਿਆ ਕੇ ਉਹਦੇ ਅੱਗੇ ਰੱਖੋ ਵੀ ਸ਼ੰਮੀ, ਤੇ ਸਾਈਨ ਕਰ।
ਡਿਵੋਰਸ ਪੇਪਰ ਮੈਂ ਤਿਆਰ ਕਰਵਾ ਦਿੰਦਾ, ਅਸੀਂ ਉਹਨਾਂ ਕੋਲ ਕੀ ਮੰਗਵਾਉਣੇ, ਆਪਾਂ ਭੇਜਾਂਗੇ, ਆਪਾਂ ਕਹਾਂਗੇ ਕਾਕਾ ਇੱਥੇ ਸਾਈਨ ਕਰ ਜੇ ਨਹੀਂ ਰੱਖਣਾ ਤੇ।
ਠੀਕ ਹੈ, ਤੇ ਤੁਸੀਂ ਕਰੋ ਡਿਵੋਰਸ ਪੇਪਰ ਤਿਆਰ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਚੱਲ ਠੀਕ ਆ, ਅੱਜ ਹੀ ਕਰਵਾ ਦਿੰਦਾ ਵਾਂ।
ਇਹ ਥੋੜੀ ਆ ਆਪਾਂ ਕੁੜੀ ਰੋਣ ਵਾਸਤੇ ਦਿੱਤੀ ਹੈ। ਵਿਚਾਰੀ ਜੂ ਜਨਮ ਤੋਂ ਉਹਦਾ ਹੋਇਆ ਜਨਮ, ਪਹਿਲਾਂ ਰੋਂਦੀ ਰਹੀ, ਇੱਥੇ ਆ ਕੇ ਭੂਆ ਰਵਾਉਂਦੀ ਰਹੀ, ਜੇ ਹੁਣ ਉੱਥੇ ਗਈ ਆ, ਉੱਥੇ ਉਹ ਰਵਾਉਂਦੇ ਆ। ਕੀ ਗੱਲ, ਉਹਦੇ ਕਰਮਾਂ 'ਚ ਰੋਣਾ ਹੀ ਲਿਖਿਆ ਵਾ? ਬਸ ਹੁਣ ਉਹਦਾ ਰੋਣਾ ਇੱਥੋਂ ਤੱਕ ਹੀ ਆ, ਇਸ ਤੋਂ ਅੱਗੋਂ ਨਹੀਂ ਉਹ ਕੁੜੀ ਰੋਏਗੀ।
ਗੱਲ ਤੇ ਸਾਰੀ ਬੱਚੇ ਦੀ ਹੀ ਨਾ, ਕੀ ਜੇ ਪ੍ਰਮਾਤਮਾ ਉਹਦੀ ਝੋਲੀ ਭਰ ਦਿੰਦਾ, ਉਹਦੀ ਵੀ ਖੁਸ਼ੀਆਂ ਨਾਲ ਭਰ ਦਿੰਦਾ ਤੇ ਉਹ ਵੀ ਵਿਚਾਰੀ ਆਹਰੇ ਲੱਗ ਜਾਂਦੀ। ਉਹਨੇ ਸ਼ੁਰੂ ਤੋਂ ਕਿੰਨੇ ਦੁੱਖ ਵੇਖੇ ਆ, ਹੁਣ ਵਿਚਾਰੀ ਫੇਰ ਵੇਖਣ ਡਈ ਆ ਦੁੱਖ। ਮੇਰੇ ਕੋਲ ਹੋਰ ਦੁਖੀ ਨਹੀਂ ਵੇਖਿਆ ਜਾਂਦਾ। ਅੱਗੇ ਥੋੜਾ ਅਤਿਆਚਾਰ ਕੀਤਾ ਭੂਆ ਦੇ ਨਾਲ, ਮੈਂ ਰਲ ਜਾਂਦਾ ਨਹੀਂ, ਮੈਨੂੰ ਉਹ ਹਜੇ ਵੀ ਦਿਨ ਯਾਦ ਆ ਜਦੋਂ ਮੈਂ ਵਿਚਾਰੀ ਤੇ ਬੋਲਦਾ ਨਹੀਂ, ਉਦੋਂ ਤੇ ਮੈਨੂੰ ਤਰਸ ਨਹੀਂ ਆਉਂਦਾ ਸੀ, ਪਰ ਇੱਥੇ ਆਣ ਕੇ ਪਤਾ ਲੱਗਾ ਵੀ ਭੈਣਾਂ ਦਾ ਕੀ ਪਿਆਰ ਹੁੰਦਾ ਵਾ। ਜਿਵੇਂ ਸਿਮਰਤ ਕਰਦੀ, ਉਹ ਤੋਂ ਵੱਧ ਕੇ ਸ਼ੰਮੀ ਕਰਦੀ ਮੇਰੇ ਨਾਲ ਪਿਆਰ।
ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਕਹਿੰਦੀ ਆ, ਸਿਮਰਤ ਤੋਂ ਵੱਧ ਕੇ ਸਾਨੂੰ ਸ਼ੰਮੀ ਨੇ ਪਿਆਰ ਕੀਤਾ ਵਾ। ਤੇ ਅਸਲੀ ਨਨਾਣ ਮੇਰੀ ਸਿਮਰਤ ਨਹੀਂ, ਮੈਂ ਸ਼ੰਮੀ ਨੂੰ ਮੰਨਦੀ ਆ। ਬਸ ਹੁਣ ਇਸ ਤੋਂ ਵੱਧ ਕੋਈ ਗੱਲ ਨਾ ਕਰਿਓ ਤੇ ਬਸ ਪੇਪਰਾਂ ਦੀ ਤਿਆਰੀ ਕਰੋ ਤੇ ਉਹਦੇ ਕੋਲ ਸਾਈਨ ਕਰਵਾਓ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਕੋਈ ਨਹੀਂ, ਮੈਂ ਕੱਲ ਹੀ ਪੇਪਰ ਲੈ ਕੇ ਆਉਂਗਾ, ਇਹਦੇ ਕੋਲ ਸਾਈਨ ਕਰਵਾ ਕੇ ਤੇ ਮੁੜ ਕੇ ਉਹਦੇ ਕੋਲ ਕਰਵਾਵਾਂਗੇ।
ਠੀਕ ਹੈ।
ਗੱਲ ਤੇ ਕਿਸੇ ਪਾਸੇ ਲਾਈਏ ਨਾ, ਇਹ ਥੋੜਾ ਵੀ ਸਾਰਾ ਦਿਨ ਇੱਥੇ ਹੀ ਬਿਠਾ ਛੱਡਣਾ ਉਹਨੂੰ। ਉਹਦੀ ਵੀ ਜ਼ਿੰਦਗੀ ਪਈ ਆ, ਉਹ ਵੀ ਆਪਣੀ ਜ਼ਿੰਦਗੀ ਅਰਮਾਨ ਨਾਲ ਜੀਵੇ।
ਹੈਲੋ, ਇਹਨੂੰ ਕਿਹਦਾ ਫੋਨ ਆ ਗਿਆ ਜਿਹੜਾ ਏਡੀ ਭੱਜ ਕੇ ਛੱਤ ਤੇ ਚੜ੍ਹ ਗਈ? ਰਣਜੀਤ ਭਾਈ ਕੋਲ ਹੋ ਗਿਆ। ਵੇਖਾਂ ਸਹੀ ਕੀ ਕਰਦੀ ਹੈ।
ਮੈਨੂੰ ਸਮਝ ਹੀ ਨਹੀਂ ਆਉਂਦੀ ਇਹ ਗੱਲ ਕਰਨ ਕਿੰਨਾ ਡਈ ਆ। ਨਾ ਇਹਦਾ ਅੱਗੇ ਨਾ ਪਿੱਛੇ, ਨਾ ਇਹ ਆਂਦੀ ਮੇਰੇ ਮਾਂ ਪਿਓ ਆ, ਨਾ ਮੇਰਾ ਕੋਈ ਰਿਸ਼ਤੇਦਾਰ, ਤੇ ਗੱਲ ਕਿੰਨਾ ਕਰਨ ਦੀ ਆ? ਮੈਂ ਅੱਗੇ ਵੀ ਦੋ ਤਿੰਨ ਵਾਰੀ ਵੇਖਿਆ ਵਾ ਕਿ ਜਦੋਂ ਕੋਈ ਫੋਨ ਇਹਨੂੰ ਆਉਂਦਾ, ਇਹ ਕੋਠੇ ਤੇ ਆ ਜਾਂਦੀ ਆ, ਆਉਂਦਾ ਵੀ ਇਸੇ ਦੇ ਨਾਮ ਤੇ ਆ। ਰਣਜੀਤ ਤੇ ਥੱਲੇ ਆ, ਤੇ ਇਹ ਕਿਹਦੇ ਨਾਲ ਡਈ ਗੱਲ ਕਰਨ? ਹਾਂ, ਮੈਨੂੰ ਲੱਗਦਾ ਦਾਲ 'ਚ ਕੁਛ ਕਾਲਾ ਆ, ਨਹੀਂ ਤੇ ਐਵੇਂ ਨਹੀਂ ਕੋਈ ਲੁਕ ਲੁਕ ਕੇ ਗੱਲਾਂ ਕਰਦਾ। ਤੇ ਕੋਈ ਨਾ, ਮੈਂ ਵੀ ਪਤਾ ਲਾ ਕੇ ਰਹੂੰਗੀ ਕਿੰਨਾ ਲੁਕ ਲੁਕ ਕੇ ਗੱਲਾਂ ਡਈ ਕਰਨ। ਕਿਤੇ ਮੈਨੂੰ ਵੇਖ ਨਾ ਲਵੇ। ਕੀ ਹੋਇਆ?
ਨਹੀਂ, ਕੁਛ ਨਹੀਂ, ਮੈਨੂੰ ਕੀ ਹੋਣਾ ਹੈ?
ਤੂੰ ਤੇ ਇੰਜ ਡਰ ਗਈ ਜਿੱਦਾਂ ਤੇਰੀ ਕੋਈ ਚੋਰੀ ਫੜੀ ਗਈ ਹੋਵੇ।
ਨਹੀਂ ਨਹੀਂ, ਮੇਰੀ ਚੋਰੀ ਕਿਉਂ ਫੜੀ ਜਾਣੀ? ਤੂੰ ਉੱਪਰ ਕੀ ਕਰਨ ਡਈ ਸੀ? ਨਾਲ ਉੱਪਰ ਕਦੋਂ ਆਈ ਹੈ?
ਹੁਣੇ ਥੋੜਾ ਟਾਈਮ ਹੀ ਹੋਇਆ ਆਈ ਨੂੰ।
ਅੱਛਾ, ਹੁਣੇ ਆਈ ਹੈ?
ਹਾਂ, ਕਿਉਂ?
ਅੱਛਾ ਅੱਛਾ, ਨਹੀਂ, ਠੀਕ ਹੈ।
ਇੰਨੀ ਡਰੀ ਹੋਈ ਕਿਉਂ ਆ? ਪਸੀਨਾ ਕਿਉਂ ਆਉਂਦਾ ਤੈਨੂੰ? ਕੀ ਹੋਇਆ?
ਨਹੀਂ, ਉਹ ਗਰਮੀ ਬੜੀ ਸੀ ਨਾ, ਤੇ ਮੈਂ ਕਿਹਾ ਕੱਪੜੇ ਵੇਖ ਲਾਂ, ਤੇ ਕੱਪੜੇ ਲਾਹ ਲਏ ਸੀ ਕੱਪੜੇ ਤੂੰ?
ਅੱਛਾ।
ਅੱਛਾ।
ਮੈਨੂੰ ਤਾਂ ਕੋਈ ਕੱਪੜਾ ਦਿਖਣ ਨਹੀਂ ਦਿਆ ਬਾਹਰ।
ਆਹੋ, ਪਤਾ ਨਹੀਂ, ਕੱਪੜੇ ਹੈਗੇ ਸੀ ਨਾ, ਮੈਂ
ਨਹੀਂ, ਵੇਖ ਲੈ ਜੇ ਹੋਵੇ। ਇੰਨਾ ਕਿਉਂ ਡਰਨ ਡਈ ਆ? ਇੰਨਾ ਪਸੀਨਾ ਕਦੋਂ ਆਉਂਦਾ ਤੈਨੂੰ? ਅੱਸੂ ਮਹੀਨਾ ਚੱਲਣ ਡਿਆ ਵਾ, ਤੈਨੂੰ ਕਾਹਦੀ ਗਰਮੀ ਲੱਗਣ ਡਈ ਆ? ਡਰ ਕੇ ਤੇ ਇੰਜ ਗਈ ਆ ਜਿੱਦਾਂ ਨਾ ਇਹਨੂੰ ਸ਼ੱਕ ਹੋ ਗਿਆ ਕਿ ਸਿਮਰਤ ਨੂੰ ਕੋਈ ਗੱਲ ਦਾ ਨਾ ਪਤਾ ਲੱਗ ਗਿਆ ਹੋਵੇ। ਇੰਨੀ ਜਲਦੀ ਚਲੀ ਵੀ ਗਈ। ਵੈਸੇ ਇੱਕ ਗੱਲ ਤੇ ਹੈ, ਚੋਰ ਨੂੰ ਨਾ ਆਪਣਾ ਪਾਲਾ ਸੁੱਝ ਹੀ ਜਾਂਦਾ ਹੁੰਦਾ। ਜਿੱਦਾਂ ਹੁਣ ਡਰੀ ਡਰੀ ਗਈ। ਚੱਲ ਵੇਖਦੇ ਹਾਂ।